ਪਟਵਾਰੀ ਦਾ ਐਂ ਹੁੰਦਾ ਵੀ ਕਹਿੰਦੇ ਜਦੋਂ ਪਟਵਾਰੀ ਤੋਂ ਵਿਰਾਸਤ ਦਾ ਇੰਤਕਾਲ ਕਰਾਉਣਾ ਪਵੇ ਨਾ, ਸਭ ਤੋਂ ਵੱਧ ਪੈਸੇ ਕਹਿੰਦੇ ਉਦੋਂ ਮੰਗਦਾ। ਉਹ ਪਟਵਾਰੀ ਉਹ ਮੈਨੂੰ ਘੇਰ ਤਾਂ ਲੈਂਦੇ ਸੀ। ਉਰੇ ਇੱਥੇ ਪ੍ਰੋਗਰਾਮ ਸੀ, ਉੱਥੇ ਸਦੀਕ ਸਾਹਿਬ ਵੀ ਆਏ ਹੋਏ ਸੀ ਤੇ ਸੀਸਾ ਤਾਂ ਪਟਵਾਰੀ ਮੈਨੂੰ ਕਹਿੰਦੇ ਥੱਲੇ ਆ, ਥੱਲੇ ਨਹੀਂ ਮੈਂ ਆਖਾਂ ਉਹਦਾ ਥੱਲੇ ਆ ਗਿਆ। ਮੈਂ ਕਿਹਾ ਮੈਂ ਤੁਹਾਡੇ ਵੱਸ ਪੈ ਜੂ, ਉੱਤੇ ਤੁਹਾਨੂੰ ਮੈਂ ਨਹੀਂ ਦਵਾਲ।
ਅੱਛਾ, ਫਿਰ?
ਪਟਵਾਰੀ ਨੂੰ ਕਿਹਾ ਸਾਨੂੰ ਇੱਕ ਪਟਵਾਰੀ ਵਿਚਾਰਾ ਗੁੱਸੇ ਉਹ ਲੈ ਗਿਆ, ਉਹ ਕਹਿੰਦਾ ਆਹ ਗਾਣਾ ਨਾ ਲਾਈ, ਮੈਂ ਕਿਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਲਵਾਤਾ, ਉਹ ਗੁੱਸੇ ਹੋ ਗਿਆ ਸਾਡੇ ਨਾਲ।
ਅੱਛਾ, ਉਹ ਪਟਵਾਰੀ ਦਾ ਹੀ ਖਾੜਾ ਸੀ।
ਹਾਂ,
ਓਕੇ, ਗਾਣਾ ਸੁਣਾ ਦਿਓ ਦੋ ਬੋਲ ਉਹਦੇ।
ਬਾਅਦ 'ਚ ਤਾਂ ਹੋਰ ਵੀ ਲਿਖਿਆ ਪਟਵਾਰੀਆਂ ਨੇ, ਉਹ ਤਾਂ ਐ ਨੇ ਵੀ ਉਹ ਵਿਰਾਸਤ ਦਾ ਇੰਤਕਾਲ ਵੇਲੇ ਉਹ ਪੈਸੇ ਮੰਗਦਾ ਜਦੋਂ ਜ਼ਿਆਦੇ,
ਹਾਂ
ਹੂੰ।
ਜ਼ਿਮੀਂਦਾਰ ਉਦੋਂ ਪੈਸੇ ਵੱਧ ਦਿੰਦਾ ਜੇ ਵਿਰਾਸਤ ਦਾ ਇੰਤਕਾਲ ਚੜਾਉਣਾ ਹੋਵੇ ਵੀ ਕਿਤੇ ਕੁੜੀਆਂ ਨਾਲ ਨਾ ਜ਼ਮੀਨ ਚੜ੍ਹ ਜੇ।
ਹਾਂ
ਹਾਂ।
ਹੂੰ
ਹਾਂ
ਉਹ ਕਹਿੰਦੇ ਵੀ ਕੋਈ ਲੰਡੇ ਨੂੰ ਮੀਣਾ 100 ਕੋਹ ਤੋਂ ਮਿਲਦਾ ਬਲ ਪਾ ਕੇ, ਤੇ ਗਾਂਹ ਕੋਈ ਜ਼ਿਮੀਂਦਾਰ ਵੀ ਕੰਜੂਸ ਸੀ, ਉਹ ਦਿੰਦਾ ਨਹੀਂ ਸੀ।
ਹਾਂ
ਉਹਨੇ ਵਿਜੀਲੈਂਸ ਵਾਲਿਆਂ ਨਾਲ ਗੱਲ ਕਰਕੇ ਪਟਵਾਰੀ ਵਾਲਾ ਕੰਮ ਕਰਤਾ।
ਹਾਂ
ਹੂੰ।
ਹੁਣ ਪਟਵਾਰੀ ਤੇ ਪਟਵਾਰਨ ਨੂੰ ਜਾ ਕੇ ਸੁਨੇਹਾ ਦਿੰਦਾ ਜਾ ਕੇ ਚੌਂਕੀਦਾਰ,
ਹਾਂ।
ਤੇ ਪਟਵਾਰ ਨੂੰ ਐ ਹੁੰਦਾ ਵੀ ਪਟਵਾਰੀ ਨੇ ਅੰਬ ਭੇਜੇ ਹੋਣੇ ਆ ਬਰਫ਼ ਚਲਾਉਣ ਵਾਸਤੇ ਵੀ ਹੱਥ ਨੇ ਖਾਵਾਂ ਪੀਵਾਂਗੇ,
ਤੂੰ ਕਾਹਦਾ ਪਟਵਾਰੀ ਮੁੰਡਾ ਤੇਰਾ ਰੋਵੇ ਅੰਬ।
ਤੇ ਉਹਨੂੰ ਐ ਨਹੀਂ ਪਤਾ ਵੀ ਤੇਰਾ ਪਟਵਾਰੀ ਬਰਫ਼ ਚਲਾਤਾ ਕਿਸੇ ਨੇ ਅੱਜ। ਹੈਂ, ਉਹ ਕਹਿੰਦਾ ਕੁੰਡਾ ਖੋਲ ਛੇਤੀ ਕਰ ਪਟਵਾਰ ਨੇ, ਗੱਲ ਦੱਸਣੀ ਐ ਤੈਨੂੰ ਚੌਂਕੀਦਾਰ ਨੇ, ਲੈਂਦਾ ਭੋਲੇ ਭਾਲੇ ਜੱਟਾਂ ਤੋਂ ਰਿਸ਼ਵਤਾਂ ਨੀ, ਸਾਹਬ ਤੇਰਾ ਮੜਿਆ ਗਿਆ, ਤੇਰਾ ਲਾਲਚੀ ਢੋਲ ਪਟਵਾਰੀ ਨੀ ਪੈਸੇ ਲੈਂਦਾ ਫੜਿਆ ਗਿਆ। ਜੱਗੋ ਤੇਰਵੀਂ ਨਾ ਚੌਂਕੀਦਾਰਾ ਗੱਲ ਵੇ, ਹੁੰਦਾ ਮਸਲਾ ਨੋਟਾਂ ਨਾ ਸਾਰਾ ਹੱਲ ਵੇ, ਜਿੱਥੋਂ ਅਫਸਰਾਂ ਨੂੰ ਮਿਲੇ ਪੀਣ ਖਾਣ ਨੂੰ ਲੱਗਦੀ ਐ ਉੱਥੇ ਜੋਕ ਵੇ, ਦੇ ਕੇ 5-7 ਲੱਖ ਛੁੱਟ ਜਾਵਾਂਗੇ, ਲੁੱਟੇ ਐ ਬਥੇਰੇ ਲੋਕ ਵੇ।
ਫੇਰ ਤਾਂ ਲਾਉਣਾ ਹੀ ਸੀ ਬਾਈ ਤੁਹਾਨੂੰ ਥੱਲੇ।
ਘੇਰਨਾ ਹੀ ਸੀ ਬਾਈ ਫਿਰ ਤਾਂ ਗੱਲ।
ਫੇਰ ਤਾਂ ਬਾਈ ਤੁਹਾਨੂੰ ਲਾਉਣਾ ਹੀ ਸੀ ਅਗਲੇ ਨੇ ਥੱਲੇ।
ਗੱਲ ਤਾਂ ਫਿਰ ਸਹੀ ਸੀ ਨਾ ਗੱਲ।
ਹਾਂ
ਗੱਲ ਤਾਂ ਸਹੀ ਹੈ।
ਮੈਂ ਤਾਂ ਫਿਰ ਇਹੀ ਕਹਿੰਦਾ ਸੀ, ਜੇ ਤੁਸੀਂ ਨਹੀਂ ਲੈਂਦੇ ਤਾਂ ਦੱਸੋ,
ਨਾ ਬਿਲਕੁਲ। ਹੂੰ, ਅੱਛਾ।
ਨਹੀਂ ਲੈਂਦੇ ਤਾਂ ਦੱਸੋ।
ਹਾਂ, ਅੱਛਾ, ਰੋਸ ਇਹਦਾ ਮਨਾਇਆ ਪਟਵਾਰੀਆਂ ਨੇ, ਰੋਸ ਮਨਾਇਆ ਪੂਰਾ ਵੀ ਸਾਰੇ ਕਿਉਂ ਹੈਂ।
ਤੇ ਹੋਰ ਬਹੁਤ ਬਹੁਤ
ਇੱਕ ਗੀਤ ਬਾਈ ਜਿਹੜੀ ਹੁਣ ਆਪਾਂ ਤਰਾਸ, ਜੇ ਆਪਾਂ ਬਠਿੰਡੇ ਦੀ ਗੱਲ, ਹਾਲਾਂਕਿ ਵੱਡੇ ਚੰਡੀਗੜ੍ਹ ਵਰਗੇ ਸ਼ਹਿਰਾਂ 'ਚ ਤਾਂ ਬਹੁਤ ਟਾਈਮ ਦਾ ਸੀ ਜਿਹੜੀਆਂ ਜ਼ਮੀਨਾਂ ਦਾ ਜਾਣਾ, ਬਠਿੰਡੇ ਵਰਗੇ ਸ਼ਹਿਰਾਂ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਥੋੜਾ ਗੀਤ ਆਇਆ ਸੀ ਯਾਰ, ਹੋ ਗਿਆ ਕਰੋੜਪਤੀ ਜੱਟ ਨੀ, ਉਹ ਵੀ ਇੱਕ ਅਸਲ ਉਹ ਜੱਟ ਦੁਖਾਂਤ।
ਅਸਲੀ ਉਹ ਇੱਕ ਦੁਖਾਂਤ ਸੀ, ਉਹ ਅੱਜ ਉਹ ਦੁਖਾਂਤ ਪੰਜਾਬ ਅੱਜ ਭੁਗਤ ਰਿਹਾ।
ਹਾਂ, ਭੁਗਤ ਰਿਹਾ ਬਿਲਕੁਲ।
ਉਹ ਗੱਲ ਪਤਾ ਕੀ ਸੀ,
ਹਾਂ
ਵੀ ਤੁਸੀਂ ਇੱਥੋਂ ਕਿਸੇ ਦੀ ਜ਼ਮੀਨ ਐਕਵਾਇਰ ਹੋ ਜੇ,
ਹੂੰ।
ਹਾਂਜੀ।
ਉਹ ਕਿਤੇ ਤਾਂ ਜ਼ਮੀਨ ਲਊਗਾ ਨਾ,
ਲਊਗਾ।
ਬਿਲਕੁਲ ਬਿਲਕੁਲ।
ਪੰਜਾਬ 'ਚ ਤਾਂ ਲੈ ਨਹੀਂ ਸਕਦਾ,
ਨਾ।
ਹਾਂ,
ਕਿਉਂਕਿ ਜਦੋਂ ਇੱਥੇ ਐਕਵਾਇਰ ਹੋ ਗਈ ਨੇੜੇ ਨੇੜੇ ਮਹਿੰਗੀ ਹੋ ਜੂ।
ਮਹਿੰਗੀ ਹੋ ਜੂ।
ਰਾਜਸਥਾਨ ਨੂੰ ਭੱਜਿਆ, ਉਹ ਰਾਜਸਥਾਨ ਵਾਲੇ ਜ਼ਮੀਨ ਬੰਦ ਕਰੀ ਬੈਠੇ ਆ।
ਹਾਂ, ਨਹੀਂ ਲੈ ਸਕਦੇ ਆਪਾਂ।
ਵੀ ਜਿਹੜਾ ਬੰਦਾ ਡਿਮਾਂਡ ਆ ਤਾਂ ਹੋਣੀ ਚਾਹੀਦੀ ਹੈ ਨਾ, ਵੀ ਜਿਹੜੇ ਬੰਦੇ ਦੀ ਸਰਕਾਰ ਜ਼ਮੀਨ ਐਕਵਾਇਰ ਕਰਦੀ ਹੈ ਉਹਦੇ ਨੂੰ ਇੱਕ ਸਰਟੀਫਿਕੇਟ ਦੇਣਾ ਚਾਹੀਦਾ ਸਰਕਾਰ ਸੈਂਟਰ ਨੂੰ, ਵੀ ਇਹ ਬੰਦਾ ਜਿੱਥੇ ਮਰਜ਼ੀ ਜ਼ਮੀਨ ਲੈ ਲੇ,
ਹੂੰ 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 ਬਿਲਕੁਲ। ਲੈ ਲੈ, ਸਹੀ ਗੱਲ।
ਇਹ ਅਧਿਕਾਰ ਉਹਦੇ ਕੋਲੇ ਹੋਣਾ ਚਾਹੀਦਾ ਵੀ ਇੰਡੀਆ ਦੇ ਵਿੱਚ
ਹੂੰ।
ਹੂੰ, ਲੈ ਲੈ, ਬਿਲਕੁਲ।
ਵੀ ਜਿੱਥੇ ਮਰਜ਼ੀ ਲੈ ਲੇ, ਭਾਵੇਂ ਉਹਨੂੰ ਜੇ 70 ਲੱਖ ਦੇਣਾ ਉਹਨੂੰ ਭਾਵੇਂ 65 ਦੇ ਦੇਣਾ, ਨਾਲ ਇੱਕ ਉਹਨੂੰ ਪ੍ਰਮਾਣ ਪੱਤਰ ਰਾਸ਼ਟਰਪਤੀ ਦਾ ਹੋਣਾ ਚਾਹੀਦਾ।
ਹੂੰ, ਮਿਲਣਾ ਚਾਹੀਦਾ।
ਜਿਵੇਂ ਉਹ ਤੁਸੀਂ ਇੱਕ ਜਿਵੇਂ ਸਾਡੀ ਮੱਲੋ ਮੱਲੀ ਦੱਬੀ ਹੈ, ਇੰਨਾ ਹੱਕ ਉਹਨੂੰ ਦੇ, ਉਹ ਪੈਸੇ ਲੈ ਕੇ ਤਾਂ ਲੈ ਸਕੇ।
ਹੂੰ, ਹਾਂ, ਬਿਲਕੁਲ।
ਹੁਣ ਹਰਿਆਣੇ ਨੇ ਵੀ ਮਤਾ ਪਤਾ ਵੀ ਸਾਡੇ ਨਹੀਂ ਲੈ ਸਕਦਾ, ਤੇ ਇੱਥੇ ਸਾਲਾ ਦਿੱਲੀ ਦਾ ਚੱਲਿਆ ਆ ਜਾਂਦਾ।
ਹੂੰ।
ਉਹਦੇ ਵਿੱਚ ਮੈਂ ਇਹ ਗੱਲ ਵੀ ਲਿਖੀ ਸੀ।